ਪਿੰਦਰ ਟੁੱਟ ਕੇ ਪੈ ਗਈ। ਗਾਇਸ, ਡੱਬਾ ਮੇਰੇ ਲਈ ਲੈ ਕੇ ਆਈ ਸੀ। ਆਹ ਦੇਖ ਲਓ, ਹਾਂ, ਬਾਲਟੀ ਭਰ ਭਰ ਕੇ। ਮੈਂ ਤਾਂ ਪਾਈਪ ਦੇਖਿਆ ਕਿ ਪੰਤਾਲੀ ਚੋਂ ਪਾਣੀ ਬੇਮੌਸਮ ਕਿਉਂ ਆ ਰਿਹਾ। ਹਾਂ, ਇੱਧਰ ਨੂੰ ਕਰ ਲਓ ਬੈਲ। ਲਓ ਜੀ, ਇਹ ਹੈ ਸਾਡੇ ਘਰ ਦੇ ਬਾਹਰ ਦਾ ਵਿਊ। ਸਤਿ ਸ਼੍ਰੀ ਅਕਾਲ ਜੀ, ਸਵੇਰ ਹੋ ਚੁੱਕੀ ਆ। ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਔਰ ਵਾਹਿਗੁਰੂ ਜੀ ਸਭ ਤੇ ਕਿਰਪਾ ਬਣਾਈ ਰੱਖਣ। ਤੇ ਆਪਾਂ ਸਵੇਰੇ ਸਵੇਰੇ ਆ ਗਏ ਸੀ ਉਦਾਂ ਹੀ ਬਾਹਰ ਸੈਰ ਕਰਨ ਲਈ ਗਾਇਸ, ਔਰ ਸਾਰੇ ਸੋ ਰਹੇ ਨੇ। ਮੈਂ ਸੋਚਿਆ ਅੱਜ ਥੋੜਾ ਜਲਦੀ ਲਾਈਵ ਆਨੀ ਆ ਤੇ ਸੂਰਿਆ ਦੇਵਤਾ ਦੇ ਦਰਸ਼ਨ। ਸਵੇਰ ਸਵੇਰ ਨਾ ਬਹੁਤ ਸੋਹਣਾ ਵਿਊ ਹੁੰਦਾ, ਸਵੇਰ ਦੀ ਸੈਰ ਨਾਲ ਨਾ ਸਾਰਾ ਦਿਨ ਵਧੀਆ ਰਹਿੰਦਾ। ਆ ਲਓ ਜੀ, ਮੈਂ ਸੈਰ ਕਰਨ ਆਈ ਸੀ ਤੇ ਸਵੇਰੇ ਸਵੇਰੇ ਇੱਥੇ ਬਾਹਰ ਫਿਰ ਰਹੀ ਆ ਮਾਣੋ। ਹਾਏ ਪੂਚੀ, ਗੁੱਡ ਮਾਰਨਿੰਗ ਪੂਚੀ, ਕਿੱਥੇ ਚੱਲੀ? ਰੁਕ ਜਾ ਮਾਣੋ, ਆ ਜਾ। ਕਿੱਧਰ ਚੱਲੀ ਮਾਣੋ? ਇਹ ਮਾਣੋ, ਪੂਚੀ, ਮਿਆਉ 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 ਮਿਆਉ। ਪੂਚੀ ਆ ਜਾ ਪੁੱਤ, ਆ ਜਾ ਨੋਨੀ, ਘਰ ਨੂੰ ਚੱਲੀਏ, ਦੁੱਧ ਪੀ ਕੇ ਆਣਾ ਹੈ। ਪੂਚੀ, ਮਾਣੋ, ਮਾਣੋ ਆ ਜਾ, ਚੱਲੀਏ, ਆ ਜਾ ਮਾਣੋ। ਨਹੀਂ ਆਣਾ? ਚੱਲ ਕੋਈ ਨਾ। ਇਹ ਤਾਂ ਇੱਥੇ ਬੈਠ ਗਈ ਜੀ ਔਰ ਆਪਾਂ ਇੱਧਰ ਲਾਈਵ ਸ਼ੁਰੂ ਕੀਤਾ ਹੋਇਆ ਤੇ ਨਾਲੇ ਆਪਾਂ ਨੂੰ ਕੰਪਨੀ ਦੇ ਰਹੀ ਆ। ਦੇਖੋ ਮਾਣੋ ਹਜੇ ਤੱਕ ਇੱਥੇ ਬੈਠੀ ਆ। ਉਹ ਆ ਗਿਆ ਭਿੰਦਰ ਦਾ ਬੇਟਾ। ਹੈਲੋ ਪੁੱਤ, ਗੁੱਡ ਮਾਰਨਿੰਗ। ਉਹ ਆ ਰਹੀ ਹੈ ਭਿੰਦਰ ਜੀ। ਇਹਨਾਂ ਨੇ ਮੇਰਾ ਪਿੱਛਾ ਕਰ ਲਿਆ ਕਿ ਲਾਈਵ ਦੇ ਵਿੱਚ ਜੁਆਇਨ ਹੀ ਕਰਨਾ ਮੈਨੂੰ। ਆਜੋ ਆਜੋ, welcome welcome guys, ਆਜੋ ਆਜੋ ਆਜੋ। ਇਹਨਾਂ ਨੇ ਚਾਹ ਪਾਣੀ ਨਹੀਂ ਪੀਤਾ, ਕਹਿੰਦੇ ਅਸੀਂ ਲੇਟ ਉੱਠਾਂਗੇ। ਪਰ ਉਹ ਮਾਣੋ, ਮਾਣੋ ਭਜਾਤੀ ਵੇ ਤੂੰ ਮੁੰਡਿਆਂ ਨੂੰ, ਮਾਣੋ ਭਜਾਤੀ। ਓਹੋ ਮੇਰੀ ਮਾਣੋ ਸਵੀਟੀ ਆ ਜਾ ਡਾਰਲਿੰਗ, ਨੋ ਨੋ ਸਵੀਟੀ ਆ ਜਾ, ਇਹ ਤੈਨੂੰ ਕੁਛ ਨਹੀਂ ਕਹਿੰਦੇ, ਮੈਂ ਦੱਸੂ ਪੁੱਤ, ਆ ਜਾ। ਮਿਆਊ, ਭੱਜ ਗਈ ਉਹ, ਭੱਜ ਗਈ ਮਾਣੋ, ਭੱਜ, ਉਹ ਬੈਠ ਗਈ। ਮਾਣੋ ਤੈਨੂੰ ਪਰੇਸ਼ਾਨ ਕਰਦੇ ਆ, ਉਹ ਸ਼ਿਕਾਰ ਲੱਭਣ ਆਈ ਆ, ਉਹ ਦੇਖ ਚੂਹਾ ਲੱਭ ਗਿਆ ਉਹਨੂੰ। ਸਿਕਸਰ ਮਾਣੋ, ਸਿਕਸਰ, ਖਿੱਚ ਦੇ ਮਾਣੋ ਕੰਮ। ਆਹ ਦੇਖ ਮਾਣੋ, ਦੇਖੋ ਮਾਣੋ ਖਿੱਚ ਦੇ ਕੰਮ, ਕਿੱਥੇ ਤੇਰਾ ਸ਼ਿਕਾਰ? ਸ਼ਿਕਾਰ ਡਿਸਟਰਬ ਨਾ ਹੋ ਜਾਏ ਭਾਈ, ਇਸ ਲਈ ਸਾਰੇ ਜਾਣੇ ਆਪਣੀ ਆਪਣੀ ਸੀਟਾਂ ਤੇ ਬੈਠ ਜਾਣ ਔਰ ਕਿਰਪਿਆ ਇਹਨੂੰ ਪਰੇਸ਼ਾਨ ਨਾ ਕਰਨ। ਔਰ ਗੁੱਡ ਮਾਰਨਿੰਗ ਵੰਦਨਾ ਜੀ ਔਰ ਸੁਮ ਸੁਮੱਥੀ ਜੀ, ਹੈਲੋ, ਸਤਿ ਸ਼੍ਰੀ ਅਕਾਲ ਜਗਦੇਵ ਸਰ ਔਰ ਨਾਈਸ ਮਾਰਨਿੰਗ। ਹਾਂਜੀ ਪੀਰਾ ਜੀ। ਔਰ ਆ ਬੈਠੀ ਆ ਮਾਣੋ, ਦੇਖੋ ਕੋਲੋਂ ਹੀ ਲਾਈਵ ਸੁਣਦੀ ਆਉਂਦੀ ਆ, ਕੋਲੋਂ ਹੀ। ਪਰ ਇਹਨੂੰ ਮਿਊਟ ਕਰ ਦੇ ਆਵਾਜ਼ ਨੂੰ, ਭੁੰਨਣੀ ਐ। ਆ ਜਿਹੜਾ ਗੇਟ ਹੈ ਨਾ, ਇੱਥੇ ਬੈਠਦੀ ਸੀ। ਆ ਇੱਥੇ ਤਾਂ ਹੁਣ ਘਾਹ ਬਹੁਤ ਤੇ ਘਾਹ ਫੂਸੇ ਬਹੁਤ ਆ। ਭਿੰਦਰ ਡਰਦੀ ਮੈਂ ਬੈਠਦੀ ਹੋਣੀ।
ਚਾਹ ਨਾ ਪਾਣੀ, ਚਾਹ ਪਾਣੀ ਪੀਤਾ ਕੁਛ ਨਹੀਂ? ਲੈ ਐਵੇਂ ਤੇਰੀ ਮੰਮੀ ਤਾਂ ਕਹਿੰਦੀ ਸੀ ਜਲਦੀ ਉੱਠਣਾ ਨਹੀਂ ਪਿੰਦਰ।
ਉਹਨਾਂ ਨੇ ਚਾਹ ਪਿਆਤੀ।
ਲਓ ਜੀ, ਸਵੇਰੇ ਸਵੇਰੇ ਵੀਰ ਵੀ ਆ ਗਿਆ ਤੇ ਅਸੀਂ ਵੀ ਇੱਧਰ ਲਾਈਵ ਸੈਸ਼ਨ 'ਚ ਬੈਠੇ ਆ। ਪਿੰਦਰ ਨੇ ਵੀ ਲਾਈਵ ਮੇਰਾ ਜੁਆਇਨ ਕੀਤਾ ਹੋਇਆ ਗਾਇਸ, ਗੁਰਪਿੰਦਰ ਕੌਰ ਨੇ। ਆ ਲੋ ਗਾਇਸ, ਬੱਚਾ party ਆ ਗਈ। ਜਪਜੀ ਵੀ ਅੱਜ ਦਾ ਫਿਰਦੀ ਆ। ਆਈ ਲੋ ਜਪਜੀ, ਗੁੱਡ ਮਾਰਨਿੰਗ। ਸਤਿ ਸ਼੍ਰੀ ਅਕਾਲ ਬੁਲਾਇਓ ਜੱਪੂ, ਸਤਿ ਸ਼੍ਰੀ ਅਕਾਲ ਬੁਲਾਇਓ।
ਸਤਿ ਸ਼੍ਰੀ ਅਕਾਲ।
ਗਾਇਸ, ਅਸੀਂ ਹੁਣ ਚੱਲੀਏ ਘਰ ਨੂੰ, ਸੈਰ ਬਹੁਤ ਹੋ ਗਈ ਤੇ ਹੁਣ ਬਣਾਈਏ ਚਾਹ। ਆਲੇ ਪਾਣੀ ਦੀ ਬੋਤਲ ਮੇਰੀ ਹੈਲਪਰ ਨਾਲ ਹੈ। ਇੱਧਰ ਮੇਰਾ ਲਾਈਵ ਚੱਲਦਾ ਗਾਇਸ, ਇਸ ਕਰਕੇ ਆ ਦੇਖੋ ਪਿੰਦਰ ਆਪਣੇ ਨਾਲ ਬਣੀ ਹੋਈ ਆ, ਇਹਨੇ ਪੂਰਾ ਲਾਈਵ 'ਚ ਸਹਿਯੋਗ ਦਿੱਤਾ। ਆਪਾਂ ਲਾਈਵ ਬੰਦ ਕਰਤਾ, ਚਾਹ ਪੀ ਲਈ ਬਣਾ ਕੇ ਪਤੀਲੀ 'ਚ। ਇਹਨੂੰ ਗਾਇਸ ਅਸੀਂ ਪਤੀਲੀ ਕਹਿੰਦੇ ਆ, ਔਰ ਜਿਹੜੀ ਤੁਸਕ ਹੈ ਉਹ ਵੀ ਮੈਂ ਦੱਸ ਦਿੰਨੀ ਆ ਤੁਹਾਨੂੰ ਅਸੀਂ ਕਿਹਨੂੰ ਕਹਿੰਦੇ ਆ। ਉਹਨੂੰ ਪਿੰਦਰ ਉਹਨੀ ਪਤੀਲਾ ਕਹਿੰਦੇ ਨੇ ਤੇ ਅਸੀਂ ਇਹਨੂੰ ਤੁਸਕ ਕਹਿੰਦੇ ਆ। ਇਹਨੂੰ ਆਹ ਦੇਖੋ, ਆਹ ਜਿਹੜੀਆਂ ਨੇ ਇਹਨੂੰ ਤੁਸਕ ਬੋਲਦੇ ਆ ਤੇ ਪਿੰਦਰ ਉਹਨੀ ਬੋਲਦੇ ਆ ਪਤੀਲਾ। ਤੇ ਅੰਦਰ ਵੀ ਸਾਰੇ ਉੱਠ ਕੇ ਬੈਠ ਗਏ ਫੈਮਿਲੀ ਮੈਂਬਰ। ਉਹ ਮੇਰੇ ਵਲੌਗ ਵੱਲ ਦੇਖਣ ਲੱਗੇ। ਉਹ ਗਾਇਸ, ਖੁਸ਼ੀ ਛਾਣ ਰਹੀ ਆਟਾ ਤੇ ਆ ਥੋੜੇ ਬਹੁਤ ਚਾਹ ਵਾਲੇ ਭਾਂਡੇ ਫਟਾਫਟ ਖਿੱਚ ਦਈਏ ਤੇ ਇੰਨੇ 'ਚ ਫੇਰ ਅੱਜ ਵਧੀਆ ਵਧੀਆ ਰੀਲਾਂ ਬਣਾਈਏ, ਇੰਜੋਇਮੈਂਟ ਕਰੀਏ, ਇਹ ਵੀ ਜ਼ਰੂਰੀ ਆ। ਲਓ ਜੀ, ਕਣਕ ਆ ਗਈ, ਕਣਕ ਰੱਖੀ ਇੱਧਰ ਪੱਲੀ ਤੇ। ਲੈ ਅੱਜ ਤਾਂ sardar ji ਨੇ ਪਰਨਾ ਬੰਨਿਆ ਡੱਬੀਆਂ ਦਾ। ਕਿੱਥੇ ਅੰਕਲ ਜੀ? ਉਹ ਸੀ, ਉਹ ਮੋਟਰਸਾਈਕਲ ਤੇ ਆਈ ਆ ਭਾਈ, ਉਹ ਮੋਟਰਸਾਈਕਲ ਤੇ। ਲਓ ਜੀ, ਹੁਣ ਕਣਕ ਤਾਰੀਏ, ਆਹ ਪੱਲੀ ਵਿਛਾਈਏ ਕਣਕ ਲਈ, ਇਹਦੇ ਕਣਕ ਰੱਖਣੀ ਆ। ਮੋਟੂ ਆਹ ਦੁੱਧ ਫੜ ਫੜ ਲਓ ਮਾੜਾ, ਮੈਂ ਬਾਲੀ ਦੇ ਦਾਂ। ਦਿਓਰ ਦਾ ਬਰਥਡੇ ਆ। ਜੱਪੂ, ਚਾਚੂ ਨਾਲ ਗੱਲ ਕਰੋ। ਇਹ ਜਪਜੀ ਲੈ, ਮੈਂ ਉਹਦੇ ਕੋਲ ਲੈ ਕੇ ਜਾਂਦੀ ਆ। ਇੱਕ ਵਾਰ ਕਹਿ, ਇਹ ਦੇਖੀ ਉਦਾਸ ਹੋ ਜਾਊਗਾ ਚਾਚੂ। ਹੈਪੀ ਬੋਲੀ ਇਧਰੋਂ। ਜੱਪੂ ਬੋਲ ਪਾ ਪਲੀਜ਼। ਰੀਤ ਦੇ ਲੈ, ਬੋਲਦੀ ਨੀ ਪੁੱਤ। ਜੱਪੂ ਇੱਕ ਵਾਰ ਦੇਖ ਲਾ, ਇਹ ਤਾਂ ਬੋਲ ਜੱਪੂ। ਜੱਪੂ, ਤੇਰੇ ਚਾਚੂ ਨੂੰ ਫਿਰ ਰੀਤ ਨੇ ਚਾਚੂ ਬਣਾ ਲੈਣਾ। ਫਟਾਫਟ ਕਹਿ ਦੇ ਕਿ ਚਾਚੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਖੇਡਦੀ ਹਾਂ।
ਕਿ ਚਾਚੂ ਹੈਪੀ ਬਰਥਡੇ।
Happy birthday.
ਚਾਚੂ ਵੀ ਬੋਲਣਾ ਨਾਲ। ਕਿ ਚਾ ਕਿ ਚਾਚੂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ।
Thank you. ਨਾਰਮਾਨ ਨਾ
ਨਾ ਇਹਨੂੰ ਨਾਲ ਹੀ ਲੈ ਜਾਣਾ ਤੁਹਾਡਾ ਤੁਹਾਨੂੰ ਕੀ ਕਹਿੰਦਾ?
ਚਲ ਜਾਇਓ। ਖਿੱਚ ਗਈ ਦੀਪਿੰਦਰ, ਗਾਇਸ ਖਿੱਚ ਗਈ ਜੀ। ਦੇਖੋ ਤੂੜੀਆਂ ਆ ਗਈਆਂ ਨੇ ਅੱਖਾਂ ਤੇ। ਹਾਏ ਸਾਡੇ ਬਿਸਤਰੇ, ਭਾਂਡੇ ਠੀਠੇ। ਅੱਜ ਤਾਂ ਅਸੀਂ ਖਲਾਰਾ ਐਵੇਂ ਹੀ ਰੱਖਾਂਗੇ ਜੀ, ਕਿਉਂਕਿ ਚਲੋ ਰਿਸ਼ਤੇਦਾਰਾਂ ਦਾ ਖਲਾਰਾ ਵਧੀਆ ਲੱਗਦਾ, ਕਿਉਂਕਿ ਜਵਾਕ ਖੇਡਦੇ ਨੇ। ਛੁਟਕੀ ਕਿੱਧਰ ਚੱਲੀ? ਰੀਤ ਆ ਜਾ ਪੁੱਤ, ਪਾਪਾ ਜਾ ਕੇ ਆਂਦੇ ਨੇ ਬਾਜ਼ਾਰ। ਆ ਲੋ ਗਾਇਸ, ਕਣਕ ਨੂੰ ਹਜੇ ਫਲਾਉਣ ਲੱਗਿਆ ਸੀ। ਗੱਡੀ ਉੱਥੇ ਹੀ ਰਹੂਗੀ ਭੈਣੇ। ਆ ਤਾਂ ਆ ਗੱਡੀ ਨੂੰ ਖਿੱਚੀ ਫਿਰਦੀ ਆ।
ਨਹੀਂ ਨਹੀਂ, ਫੋਨ ਲੈਣਾ ਫੋਨ ਦੇਖਣਾ ਨਹੀਂ ਮੇਰਾ
ਅੱਛਾ, ਟੀਵੀ ਦੇਖਣ ਚੱਲੀ, ਠੀਕ ਆ।
ਨਾ ਨਾ ਹਾਂ, ਜ਼ਰੂਰ ਇਹਨਾਂ ਇਹਨਾਂ ਦੀ ਵਾਰੀ ਜਦੋਂ ਇਹ ਆਏ ਤਾਂ ਫਿਰ ਜ਼ਰੂਰ ਟਰਾਲੀ ਭਰ ਜਾਵਾਂਗੇ।
ਹਰਜਿੰਦਰ ਭੈਣ ਨਾਲ ਲੱਗੀ ਹੋਈ ਆ ਫੋਨ ਤੇ।
ਹਾਂ, ਆਪਾਂ ਜ਼ਰੂਰ ਇਕੱਠੇ ਹੋਵਾਂਗੇ। ਹੋਰ ਠੀਕ?
ਹਾਂ ਹਾਂ, ਜ਼ਰੂਰ ਇਕੱਠੇ ਹੋਵਾਂਗੇ।
ਚਲੋ ਠੀਕ ਆ ਨਾ, ਵਿੱਚ ਫੋਨ ਆਈ ਜਾਂਦਾ ਭੈਣ ਛੋਟੀ ਦਾ।
ਅੱਛਾ, ਵਿੱਚ ਫੋਨ ਆ ਰਿਹਾ, ਠੀਕ ਆ। ਲਓ ਜੀ, ਪਿੰਦਰ ਨੇ ਡੱਬਾ ਮੰਗਾਇਆ। ਕਿਉਂ ਮੰਗਾਇਆ ਉਹ ਤੁਹਾਡੇ ਨਾਲ ਸਾਂਝਾ ਕਰ। ਕੀ ਹੋਇਆ ਜੱਪੂ? ਬਾਅਦ ਜੱਪੂ ਸ਼ਾਂਤੀ। ਉਹ ਜਪਜੀ ਤਾਂ ਬਸ ਅੱਜ ਤੱਕ ਕਿਰਾਏ ਗੱਲ ਬਣੀ ਪਿਆ। ਆਇਆ ਪਿੰਦਰ? ਨਹੀਂ, ਆ ਜਾ। ਆ ਦੇਖੋ ਗਾਇਸ, ਪਿੰਦਰ ਦੱਸੂਗੀ ਕਿ ਕਾਹਦਾ ਡੱਬਾ। ਦੱਸ ਪਿੰਦਰ।
ਮੇਰੀ ਯੂ-ਟਿਊਬ ਦੀ ਪਹਿਲੀ ਪੇਮੈਂਟ ਜਿਹੜੀ ਸੌ ਡਾਲਰ ਮੇਰੇ ਕੰਪਲੀਟ ਹੋ ਗਏ ਨੇ ਤੇ ਉਹਦੀ ਖੁਸ਼ੀ ਦੇ ਵਿੱਚ।
ਮਠਿਆਈ। ਆ ਭੈਣ ਖੜ ਜਾ ਪਿੰਦਰ, ਆ ਕਵਰ ਤਾਰ ਦੇ, ਕਿਤੇ ਸਾਰੇ ਯੂਟਿਊਬ ਫੈਮਿਲੀ ਮੇਰੇ ਘਰੇ ਪਹੁੰਚ ਜਾਣ। ਡੱਬੇ ਇੱਧਰ ਵੀ ਹਨਾ, ਧਿਆਨ ਰੱਖੀ ਜਿੱਥੇ ਜਿੱਥੇ ਐਡਰੈਸ ਆ ਪਾਈ, ਐਡਰੈਸ ਤੇ ਹੱਥ ਰੱਖ ਲਈ ਪਿੰਦਰ। ਹਾਂ ਠੀਕ ਹੈ ਜੀ, ਓਕੇ।
ਨਹੀਂ ਨਹੀਂ, ਕਿਤੇ ਨਹੀਂ।
ਹਾਂ ਆ ਦੇਖੋ ਜੀ ਮਠਿਆਈ, ਦੇਖੋ ਦੇਖੋ ਗਾਇਸ, ਆਜੋ ਪਿਸਤਾ ਖਾਣਾ। ਪਿੰਦਰ ਨੂੰ ਵਧਾਈਆਂ ਜ਼ਰੂਰ ਲਿਖਿਓ। ਪਿੰਦਰ ਦੀ ਪਹਿਲੀ ਪੇਮੈਂਟ ਆ ਗਈ ਹੈ ਔਰ ਸੌ ਡਾਲਰ ਇਹਦੇ ਪੂਰੇ ਹੋ ਚੁੱਕੇ ਨੇ। ਤੇ ਬਾਕੀ ਆਪਣੇ ਚੈਨਲ ਤੇ ਵੀ ਦੱਸੂਗੀ, ਪਰ ਇਹ ਮੇਰੇ ਕੋਲ ਖੁਸ਼ੀਆਂ ਸਾਂਝੀਆਂ ਕਰਨ ਆਈ ਹੈ ਜੀ। ਤੇ ਵਾਹਿਗੁਰੂ ਇਹਨੂੰ ਬਹੁਤ ਤਰੱਕੀਆਂ ਦੇਵੇ, ਬਹੁਤ ਕਾਮਯਾਬ ਬਣਾਵੇ। ਤੇ ਹੁਣ ਅਸੀਂ ਡੱਬਾ ਇੰਜੋਏ ਕਰੀਏ, ਪਹਿਲਾਂ ਰੀਲਾਂ ਬਣਾ ਲਈਏ ਭਾਈ। ਤੁਹਾਨੂੰ ਤੁਸੀਂ ਰੀਲਾਂ ਵੀ ਦੇਖਣੀਆਂ ਨੇ ਗਾਇਸ, ਮੇਰੇ ਵਰਗੀ ਨਹੀਂ ਲੱਭਣੀ, ਅਸੀਂ ਬਣਾ ਕੇ ਲੈ ਕੇ ਆਏ। ਠੀਕ ਹੈ, ਬਣੇ ਰਹੋ ਬਲੌਗ ਦੇ ਨਾਲ, ਲਾਈਕ ਜ਼ਰੂਰ ਕਰ ਦਿਓ। ਆਹ ਦੇਖੋ ਕੀ ਕਰਦੀ ਆ। ਹਾਈ ਰੀਤ, ਹੈਲੋ ਕਰ ਦੋ। ਹੈਲੋ ਹੈਲੋ ਮੇਰੀ ਪਿਆਰੀ ਬੱਚੀ, ਸਵੀਟ ਗਰਲ। ਪਿੰਦਰ ਟੁੱਟ ਕੇ ਪੈ ਗਈ। ਗਾਇਸ ਡੱਬਾ ਮੇਰੇ ਲਈ ਲੈ ਕੇ ਆਈ ਸੀ, ਮੈਂ ਇੱਕ ਪੀਸ ਨਹੀਂ ਖਾਦਾ ਹਜੇ। ਚਲੋ ਕੋਈ ਨਹੀਂ।
ਹਾਏ, ਇਹਨੇ ਹੱਥ ਹਾਏ।
ਇਹ ਮੈਨੂੰ ਬੜੀ ਭੈਣ ਕਹਿੰਦਾ ਹੁੰਦਾ ਜੀ, ਇਹ ਮੇਰਾ ਛੋਟਾ ਭਾਈ ਆ, ਇਹ ਵਾਲਾ, ਇਹ ਵਾਲਾ ਅਰਮਾਨ।
ਏਦਾਂ ਯਾਰ ਖੁਸ਼ੀ ਨੂੰ ਵੀ ਦੇ ਕੇ ਆਉਣਾ।
ਹਾਂਜੀ ਹਾਂ, ਖੁਸ਼ੀ ਨੂੰ ਵੀ ਦਿੰਨੇ ਆ।
ਹਾਂ, ਕੋਈ ਨਾ, ਖਾ ਲੈ।
ਕੱਚੀਆਂ ਪੱਕੀਆਂ ਖੇਡਾਂ ਕਰ ਲੀਆਂ ਗਾਇਸ।
ਤਾਂ ਨਾ ਕੱਚੀ ਤੋਂ
ਮੰਗ ਟੁੱਟ ਗਈ ਚੋਬਰਾ। ਲੈ ਵੀਰੇ ਨੇ ਤਾਂ ਗੱਡੀ ਵੀ ਬੈਕ ਕਰਕੇ ਲਾ ਲਈ, ਚੱਲ ਕੋਈ ਨਾ ਹੁਣ।
ਹਾਏ ਨੀ ਮਾਨ
ਅੱਛਾ, ਵੀਰੇ ਨੂੰ ਕਾਹਲੀ ਆ ਗਈ।
ਮਾਨੇ ਜਾ ਉੱਪਰ ਨਿਕਲੋ, ਲੈ ਕੇ ਆਓ ਕੱਪੜੇ।
ਕੀ ਹੋ ਗਿਆ? ਇੰਦਰ ਦਾ ਲਾਂਬਾ ਉਤਰ ਰਿਹਾ ਗਾਇਸ ਪੌਪਕੌਰਨ ਦਾ। ਪਿਛਲੀ ਵਾਰ ਨਾ ਮੈਂ ਤਾਂ ਸੰਗਦੀ ਸੀ ਜਦੋਂ ਇਹ ਪਹਿਲੀ ਵਾਰ ਘਰੇ ਆਈ ਆ। ਇਹ ਉਸ ਟਾਈਮ ਦੀ ਕਹਿੰਦੀ, ਹਰਦੀਪ ਤੂੰ ਪੌਪਕੌਰਨ ਨਹੀਂ ਬਣਾ ਕੇ ਖਵਾਏ। ਆ ਸਾਡੇ ਤੁਸਕ ਗਾਇਸ, ਦੁਬਾਰਾ ਦਰਸ਼ਨ ਕਰ ਲਓ ਤੁਸਕ ਦੇ। ਇਹਨੂੰ ਤੁਸਕ ਕਹਿੰਦੇ ਆ ਅਸੀਂ ਇੱਧਰ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਆਪਣੇ ਪੌਪਕੌਰਨ ਘਰ ਦੇ ਮੱਕੀ ਲਿਆਓ, ਆਰਾਮ ਨਾਲ ਬਣਾਓ, ਖਾਓ। ਆਪ ਉਹ ਬਾਹਰ ਬੈਠੀ ਆ, ਉਹ ਤੇ ਉਹ ਬੈਠੀ ਆ ਪੌੜੀਆਂ 'ਚ ਮੈਡਮ। ਹਲੇ ਪਿੰਦਰ ਨੂੰ ਵਰਤਾ ਕੇ ਆਉਣਾ ਆ। ਜਿਹੜਾ ਲਾਂਬੇ ਦਿੱਤੇ ਨੇ, ਵੀਰਾ ਵੀ ਦੇਖਦਾ, ਜਿਹਨੇ ਲਾਂਬੇ ਦਿੱਤੇ ਨੇ। ਆ ਬੈਠੀ ਆ ਪਿੰਦਰ, ਲੈ ਬਾਈ ਲੈ ਸ਼ੱਕ ਪੌਪਕੌਰਨ, ਤੇਰਾ ਗੁੱਸਾ ਉਤਰਿਆ?
ਹਾਂਜੀ, ਉੱਤਰ ਗਿਆ ਜੀ। ਪਿਛਲੀ ਵਾਰੀ ਰਹਿ ਗਏ ਸੀ ਪੌਪਕੌਰਨ, ਇਹ ਸੰਗਦੀ ਰਹੀ ਦੋਸਤੋ, ਤੇ ਸਪੈਸ਼ਲ ਹੁਣ ਮੈਨੂੰ ਦੇਣਾ ਹੀ। ਮੈਂ ਇੰਜੋਏ ਕਰ, ਮੈਂ video ਐਡਿਟ ਕਰ ਰਹੀ ਸੀ ਆਪਣੀ।
ਹਾਂ, ਇਹ ਕੰਮ ਲੱਗੀ ਆ, ਚਲੋ ਇਹ ਵੀ ਕੰਮ ਜ਼ਰੂਰੀ ਆ। ਹੁਣ ਚਾਹ ਬਣ ਗਈ ਪਿੰਦਰ? ਅੱਛਾ ਹਾਂ ਹਾਂ ਪੁੱਤ ਦਿੰਨੀ ਆ।
ਆ ਗਈ।
ਲਓ ਜੀ, ਚਾਹ ਪੀ ਲਈ, ਪੌਪਕੌਰਨ ਖਵਾਏ, ਭੈਣ ਦਾ ਢਿੱਡ ਭਰ ਗਿਆ, ਲਾਂਬਾ ਉਤਰਿਆ। ਇਹ ਲਾਂਬੇ ਬਹੁਤ ਦਿੰਦੀ ਆ ਗਾਇਸ, ਬਹੁਤ ਲਾਂਬੇ ਦਿੰਦੀ ਆ।
ਥੋੜਾ ਜਿਹਾ ਦੂਰ ਪੈ ਜਾਂਦਾ ਨਾ, ਸੌਖਾ ਨਹੀਂ ਫੜਾ ਜਾਂਦਾ।
ਹਾਂ ਸਹੀ ਆ, ਮੋਗਾ ਬਹੁਤ ਦੂਰ ਪੈਂਦਾ। ਹਾਂ, ਖਿਡੌਣੀ ਖਿਡੌਣੇ ਹੋਏ ਪਏ ਨੇ।
Thank you,
Thank you. ਹਾਂ
ਸ਼ੁਕਰ ਆ, ਬਾਏ।
ਰੀਤ ਬਾਏ ਬਾਏ ਕਰ ਦੋ ਸਾਰਿਆਂ ਨੂੰ। ਬਾਏ ਬਾਏ ਗਾਇਸ, ਫੇਰ ਚੱਲਾਂਗੇ ਆਪਾਂ ਅਰਮਾਨ ਤੇ ਰੀਤ ਕੋਲ, ਹੈਨਾ?
ਤੇਰਾ ਬਾਏ।
ਉਦਾਸ ਨਹੀਂ ਹੁੰਦਾ ਹੁੰਦਾ ਪੁੱਤ। ਔਰ ਠੀਕ ਆ ਪੁੱਤ, ਫਿਰ ਮਿਲਾਂਗੇ ਖਿਚੜੀ। ਆ ਦੇਖੋ ਗਾਇਸ, ਖੁਸ਼ੀ ਨੂੰ ਮੈਂ ਕਿਹਾ ਬੂਟਿਆਂ 'ਚ ਪਾਣੀ ਪਾ ਦੇ। ਦੱਸ ਖੁਸ਼ੀ, ਆ ਮੇਰੀ ਹੈਲਪ ਕਰ ਪਈ।
ਮੈਂ ਵੀ ਸਕੂਲ ਦਾ ਕੰਮ ਕਰਨਾ, ਮੇਰਾ ਵਾਧੂ ਪਿਆ ਹੈ।
ਚੱਲ ਤੂੰ ਕਰ, ਮੈਂ ਆਈ। ਖੁਸ਼ੀ ਨੇ ਟੂਟੀ ਚਲਾ ਕੇ ਭੁੱਲ ਗਈ। ਚਲੋ ਕੋਈ ਨਾ, ਮਾਸੀ ਦਾ ਵੀ ਚਾਅ ਸੀ ਤੇ ਮਾਸੀ ਹੁਣ ਗਈ ਐ। ਆ ਦੇਖ ਲਓ, ਹਾਂ ਬਾਲਟੀ ਭਰ ਭਰ ਕੇ ਮੈਂ ਤਾਂ ਪਾਈਪ ਦੇਖਿਆ ਕਿ ਪੰਤਾਲੀ ਚੋਂ ਪਾਣੀ ਬੇਮੌਸਮ ਕਿਉਂ ਆ ਰਿਹਾ। ਘੰਟਾ ਹੋ ਗਿਆ ਟੂਟੀ ਚੱਲਦੀ ਨੂੰ। ਚਲੋ ਇੰਨਾ ਸ਼ੁਕਰ ਹੌਲੀ ਚੱਲਦੀ ਹੈ। ਗਾਇਜ਼ ਹੁਣ ਹਿੰਮਤ ਨਹੀਂ ਹੈਗੀ ਰੋਟੀ ਸਬਜ਼ੀ ਬਣਾਉਣ ਦੀ, ਸ਼ਾਮ ਨੂੰ ਬਣਾਉਂਗੀ। ਅੱਜ ਫੇਰ ਅੱਜ ਮੈਂ ਅੜੀ ਤੇ ਆ ਗਈ। ਮੈਂ ਕਿਹਾ ਜੀ ਮੈਂ ਛੁੱਟੀ ਮਨਾਉਣ ਦੋ, ਮੈਂ ਥੱਕ ਗਈ ਬਹੁਤ ਜ਼ਿਆਦਾ। ਤੇ sardar ji ਡਿਊਟੀ ਆ ਦੇਖੋ ਜੀ, sardar ji ਬਣਾ ਰਹੇ ਨੇ ਨਿਊਡਲ। ਗੱਲ sardar ji ਬਣ ਗਏ?
ਹੂੰ।
ਬੰਦ।
ਅੱਛਾ, ਲਓ ਜੀ, ਵਧੀਆ ਗੱਲ ਆ। ਭਿੰਦਰ ਉਹਨਾਂ ਦੇ ਜਾਣ ਤੋਂ ਬਾਅਦ ਜਪਜੀ ਥੱਕ ਗਈ, ਇਹ ਤਾਂ ਸੌਂ ਗਈ। ਸਰਦਾਰ ਜੀ ਕਹਿੰਦੇ ਤਿਆਰ ਹੋ ਗਈ। ਕੀ ਗੱਲ ਜੀ, ਹੁਣ ਲੈ ਕੇ ਆਓ ਤੀਮੀ ਨੂੰ। ਹਾਂ ਹਾਂ, ਪਲੇਟਾਂ 'ਚ ਪਰੋਸੋ, ਬਿਲਕੁਲ ਬਿਲਕੁਲ, ਇੱਜ਼ਤ ਸੇ। Thank you, thank you. ਲਓ ਜੀ, ਤੜਕਾ ਫੜਕਾ ਅਗਲੇ ਨੇ ਆਪ ਚੀਰ ਕੇ ਲਗਾਇਆ ਤੇ ਬਸ ਬਸ।
ਜਪਜੀ ਦੀ ਮੈਗੀ ਪਈ ਹੈ।
ਅੱਛਾ, ਲਓ ਜੀ, ਖੁਸ਼ੀ ਨੂੰ ਵੀ ਵਰਤਾ ਰਹੇ ਨੇ, ਖੁਸ਼ੀ ਨੂੰ ਵੀ। ਵੈਰੀ ਗੁੱਡ, ਵੈਰੀ ਗੁੱਡ, ਪੂਰੀ ਰਿਸਪੈਕਟ ਕਰ ਰਹੇ ਨੇ ਸਰਦਾਰ ਜੀ ਸਾਰਿਆਂ ਨੂੰ। ਬਰਾਬਰ ਮਾਤਰਾ ਚਾਰ ਦੇ ਚਾਰ ਭਾਂਡਿਆਂ 'ਚ ਵਰਤਾਈ ਜਾ ਰਹੀ। ਕੀ ਗੱਲ ਹੈ, ਇੱਥੇ ਖੜ ਗਏ?
ਇਹ ਜਪਜੀ ਦੀ ਪਈ ਹੈ ਮੈਗੀ।
ਓ ਅੱਛਾ ਜੀ, ਠੀਕ ਹੈ, ਠੀਕ ਹੈ। ਔਰ ਸ਼ੁਕਰੀਆ, ਤੁਸੀਂ ਸਾਡਾ ਢਿੱਡ ਭਰਿਆ।
ਇਹ ਤਾਂ ਭਰਨਾ ਹੁੰਦਾ ਬੈਠ ਕੇ।
ਓ ਮਾਈ ਗॉड, ਓਕੇ, ਖਾਓ ਖਾਓ, ਇੰਜੋਏ। ਰੋਜ਼ ਸਬਜ਼ੀਆਂ ਦਾ ਕੰਮ ਰਹਿ ਜਾਂਦਾ ਆ, ਰੱਸੀਆਂ ਬੰਨਣੀਆਂ ਨੇ ਗਾਇਸ। ਜਿਹੜੇ ਘਰ 'ਚ ਫਾਲਤੂ ਕੱਪੜੇ ਹੁੰਦੇ ਨੇ, ਤੋਰੀਆਂ ਦੀ ਬੇਲਾਂ ਨੇ, ਤਾਂ ਇਦਾਂ ਦੀਆਂ ਰੱਸੀਆਂ ਵੱਟ ਕੇ ਨਾ ਗੁੱਤਾਂ ਜੀਆਂ, ਇਹਨਾਂ ਤੋਂ ਆਸਾਨੀ ਨਾਲ ਵਧੀਆ ਫਾਇਦਾ ਮਿਲ ਜਾਂਦਾ। ਤੇ ਆਪਾਂ ਸਰਦਾਰ ਜੀ ਦਾ ਫਾਇਦਾ ਲਈਏ। ਲਓ, ਜਪਜੀ ਵੀ ਤਿਆਰ ਹੈ। ਚਾਹ ਚੂਹ ਪੀ ਕੇ ਅਸੀਂ ਹੋ ਗਏ ਵਿਹਲੇ। ਚਲਾ ਜੱਪੂ, ਧਿਆਨ ਨਾਲ, ਤੂੰ ਵੀ ਅੱਗੇ ਦੇਖ ਲੈ, ਆਉਂਦਾ ਤਾਂ ਹੈਗਾ ਤੈਨੂੰ ਪੌੜੀਆਂ ਚੜ੍ਹਨਾ। ਟਿੱਡੀ ਜੀ ਹੈ।
ਡਰਾਮੇ ਨਹੀਂ ਕਰਨੇ ਇਹਨੇ।
ਧਨੀਆ ਦੇਖੋ ਕਿੰਨਾ ਵਧੀਆ ਹੋ ਗਿਆ, ਤਿੰਨ ਚਾਰ ਇੰਚ ਦਾ ਹੋ ਗਿਆ। ਮੈਂ ਨਾ ਅੱਜ ਅਸੀਂ ਸ਼ਾਮ ਨੂੰ ਰਾਇਤਾ ਹੀ ਖਾਣਾ, ਰਾਇਤਾ ਦਹੀਂ ਵਗੈਰਾ ਧਨੀਆ ਵਗੈਰਾ ਪਾ ਕੇ ਬਹੁਤ ਟੇਸਟੀ ਬਣਦਾ। ਤੇ ਜੈਸਮੀਨ ਦੇ ਫੁੱਲਾਂ ਦੀ ਖੁਸ਼ਬੂ ਬੜੀ ਸੋਹਣੀ ਆ ਗਾਇਸ, ਸੱਚੀ। ਇਹ ਕਟਿੰਗ ਤੋਂ ਬਹੁਤ ਆਸਾਨੀ ਨਾਲ ਗਰੋ ਹੁੰਦੇ ਨੇ। ਤੇ ਫਟਾਫਟ ਮੈਂ ਤੋੜ ਲਵਾਂ ਧਨੀਆ। ਸਰਦਾਰ ਜੀ ਕਹਿੰਦੇ ਇੱਧਰ ਨੂੰ ਰੱਸੀ ਉੱਥੋਂ ਇੱਧਰ ਨੂੰ ਬੰਨ ਦਿੰਨੇ ਆ।
ਇਹਦੇ ਨਾਲ ਕਈ ਰੱਸੀਆਂ ਪੈ ਜਾਣਗੀਆਂ।
ਅੱਛਾ ਹਾਂ, ਚਲੋ ਕੋਈ ਨਾ, ਕੱਪੜੇ ਵਾਧੂ ਪਏ ਨੇ ਘਰੇ ਫਾਲਤੂ ਦੇ, ਇੱਦਾਂ ਦੀਆਂ ਰੱਸੀਆਂ ਬੁਣਨਾ ਕੋਈ ਔਖਾ ਨਹੀਂ। ਪਰ ਮੈਂ ਤਾਂ ਤਿੰਨ ਚਾਰ ਹੀ ਬੁਣੀਆਂ ਗਈਆਂ ਸੀ।
ਮੰਮਾ ਮੈਂ
ਕੋਈ ਨਾ, ਪਾਪਾ ਵੀ ਠੀਕ ਕਰ ਦਾਂਗੇ। ਹਾਂ, ਇਹ ਕਹਿੰਦੇ ਇੱਦਾਂ ਲਾਈਨਾਂ ਜਿਹੀਆਂ ਬਣਾ ਦਿੰਨੇ ਆ ਤੇ ਦੇਖਦੇ ਆ ਇਸ ਤੋਂ ਬਾਅਦ ਕੀ ਹੱਲ ਨਿਕਲਦਾ।
ਦੁਬਾਰਾ ਨੀਚੇ ਪਾਪਾ ਤੇ ਗਏ।
ਇਹ ਤੇ ਬੰਦ ਹੈ।
ਠੀਕ ਹੈ। ਹੂੰ ਹਾਂ, ਇੱਧਰ ਨੂੰ ਕਰ ਲਓ ਬੈਲ।
ਇੱਧਰ ਚੜ ਦੇਣੀ।
ਚਿੰਗਾਂ ਤਾਂ ਨਹੀਂ ਚਾਹੀਦੀਆਂ?
ਹਾਂ, ਬਸ ਇਹਦੀ ਚੜ ਦੇਣੀ ਇਹਨੇ, ਇਹਨੂੰ ਆ ਜਾਣਾ ਇੱਧਰ ਨੂੰ। ਆ ਗਮਲੇ ਦੇ ਸਹਾਰੇ ਆ ਜੂ।
ਅੱਛਾ, ਮੈਂ ਗਮਲੇ ਚ ਲਾਉਣ ਬਾਰੇ ਸੋਚਦੀ ਸੀ।
ਲਾ ਦੀ ਗਮਲੇ ਜਿਹੜਾ ਉਹ ਲਾਉਣਾ, ਹੁਣ ਤਾਂ ਫਿਲਹਾਲ ਤਾਂ ਇਹਦੇ ਸਹਾਰੇ ਆ ਜੂ ਇੱਧਰ। ਇੱਥੋਂ ਇਹਨੂੰ ਥੱਲੇ ਪਾ ਲਾਂਗੇ ਫਿਰ ਇੱਧਰ ਨੂੰ।
ਅੱਛਾ, ਲਓ ਜੀ, ਇਹ ਹੈ ਸਾਡੇ ਘਰ ਦੇ ਬਾਹਰ ਦਾ ਵਿਊ।
ਉਤੇ ਕਾਲਾ ਕੁੱਤਾ ਜਾਂਦਾ,
ਸ਼ਾਮ ਦੇ ਟਾਈਮ ਬੜਾ ਵਧੀਆ ਇੱਧਰ ਮੌਸਮ ਹੁੰਦਾ।
ਕਾਲਾ ਕੁੱਤਾ ਜਾਂਦਾ, ਕਾਲਾ।
ਹਾਂ ਪੁੱਤ, ਕਾਲਾ ਡੌਗੀ ਤਾਂ ਉੱਧਰ ਨੂੰ ਚਲਿਆ ਗਿਆ। ਉਹ ਪੂਰਾ ਬੈਠੀ ਆਪਣੀ, ਉਹ ਪਈ ਆ ਪੂਰਾ ਨਾ। ਹੂੰ ਸਰਦਾਰ ਜੀ ਨੇ ਆ ਦੇਖੋ ਇੱਧਰ ਰੱਸੀ ਬੰਨਤੀ, ਇਹ ਰੱਸੀਆਂ ਖਤਮ ਹੋ ਗਈਆਂ। ਤੇ ਇਹਨੂੰ ਤੋਰੀਆਂ ਨੂੰ ਵੀ ਆ ਦੇਖੋ ਫਲ ਲੱਗਣਾ ਸ਼ੁਰੂ ਹੋ ਗਿਆ, ਆਹ ਤੇ ਫਲ ਲੱਗਣਾ ਸ਼ੁਰੂ ਹੋ ਗਿਆ। ਤੇ ਕੱਦੂ ਵਗੈਰਾ ਵੀ ਲੱਗ ਗਏ। ਵਾਹਿਗੁਰੂ ਕਰੇ ਮਿਹਨਤ ਨੂੰ ਫਲ ਲੱਗ ਜਾਣ।
ਵੈਸੇ ਫਲ ਤਾਂ ਵਾਧੂ ਲੱਗੇ ਹੋਏ ਨੇ, ਟਮਾਟਰ ਵਗੈਰਾ ਵੀ ਸਰਦੀਆਂ ਦੇ ਦੇਖ ਲਓ ਹੁਣ ਤੱਕ ਲੱਗ ਰਹੇ ਨੇ ਗਾਇਸ। ਇਸ ਲਈ ਸਰ ਗਰਮੀਆਂ 'ਚ ਟਮਾਟਰ ਜਿਵੇਂ ਮਰਜ਼ੀ ਲਗਾਉਣੇ ਆ, ਘੱਟ ਲਗਾਉਣੇ ਆ, ਵੱਧ ਲਗਾਉਣੇ ਆ, ਤੁਹਾਡੀ ਇੱਛਾ, ਪਰ ਸਰਦੀਆਂ 'ਚ ਤੁਸੀਂ ਸੌ ਪਰਸੈਂਟ ਟਮਾਟਰ ਲਗਾਓ, ਕਿਉਂਕਿ ਸੱਚ ਦੱਸਾਂ ਚਾਰ ਮਹੀਨਿਆਂ ਤੋਂ ਸਾਡੇ ਘਰ ਦੇ ਵਿੱਚ ਟਮਾਟਰਾਂ ਦੀ ਕਮੀ ਨਹੀਂ ਆਈ, ਹਜੇ ਤੱਕ ਵੀ ਟਮਾਟਰ ਲੱਗੀ ਜਾ ਰਹੇ ਨੇ। Vlog ਦਾ ਕਰਦੇ ਹਾਂ ਜੀ ਐਂਡ, ਮਿਲਾਂਗੇ ਅਗਲੇ vlog 'ਚ। Please like, comment and share, subscribe. Bye guys, ਸਤਿ ਸ਼੍ਰੀ ਅਕਾਲ।